ਜੁਗਨੂ ਉਰੇ ਆ ਪੁੱਤ ਓਏ, ਜੁਗਨੂ ਉਰੇ ਆ, ਜੁਗਨੂ ਲੈ ਉਰੇ ਆ, ਜੁਗਨੂ ਉਰੇ ਆ ਮੇਰੇ ਕੋਲੇ, ਦੁੱਧ ਪੀਏਗਾ? ਦੇਖੋ ਬਾਈ ਉਹ ਇਹਨੂੰ ਕਹਿੰਦੇ ਆ ਬਰੀਡ। ਬੋਲ ਮਾਰੇ ਤੋਂ ਆਉਂਦੀ ਹੈ ਨਾ ਕੋਲੇ, ਸਾਰੀ ਗੱਲ ਸਮਝਦਾ ਇਹ ਬੰਦੇ ਵਾਂਗੂ। ਜੁਗਨੂ ਪੂਰਾ ਆਖੇ ਲੱਗਦਾ, ਭੱਜਿਆ ਆਉਂਦਾ ਬੋਲ ਮਾਰੇ ਤੋਂ ਵਿਚਾਰਾ, ਬਹੁਤ ਮੋਹ ਕਰਦਾ। ਇਹ ਇਹ ਹੁੰਦੀ ਆ ਬਾਈ ਅਸਲ ਬਲੱਡ ਲਾਈਨ। ਤੇ ਬਲੱਡ ਲਾਈਨ ਕਿਹਦੀ ਹੈ ਇਹ? ਬਲੱਡ ਲਾਈਨ ਹੈਗੀ ਆਪਣੇ ਬਾਈ ਗੁਰਦਾਸ ਮਿਠੜੀ ਵਾਲੇ ਤੋਂ ਲਿਆਂਦਾ ਬੱਚਾ ਬਾਈ ਇਹ, ਉਹਦੇ ਬੋਕ ਦਾ ਬੱਚਾ ਗਾ, ਜੋਬਨ ਦਾ ਬੱਚਾ ਬਾਈ। ਲੰਬਾਈ ਲੰਬੂਈ, ਹੱਡ ਗੋਡੇ, ਛਾਤੀ ਛੁੱਤੀ, ਪਿੱਠ ਪੁੜਾ ਪੂਰਾ ਸਿਰੇ ਦਾ ਬਾਈ ਬੱਕਰੇ ਦਾ। ਬਰੀਡ ਬਹੁਤ ਸਿਰੇ ਦੀ ਆ, ਮੈਂ ਜਿੰਨੇ ਬੱਕਰੇ ਦੇਖੇ ਆ, ਬਰੀਡ ਦੇਖੀ ਆ, ਮੰਨ ਲਾ ਵੀ ਆਹ ਚੀਜ਼ ਨਹੀਂ ਦੇਖੀ ਉਹ ਬੱਕਰਿਆਂ ਜਿਹੜੀ ਇਹਦੇ ਵਿੱਚ ਆ। ਮਿਠੜੀ ਵਾਲੇ ਬਾਈ ਤੋਂ ਲਿਆਂਦਾ ਆਪਾਂ, ਗਿਫਟ ਹੀ ਕੀਤਾ ਬਾਈ ਨੇ ਆਪਾਂ ਨੂੰ ਇੱਕ ਤਰ੍ਹਾਂ ਦਾ। ਕਹਿੰਦਾ ਲੈ ਜਾ ਬਾਈ ਸਾਂਭ ਲਾ, ਯਾਦ ਹੀ ਕਰੇਗਾ। ਤੇ ਗੱਲ ਸਹੀ ਆ ਬਾਈ ਦੀ ਬਾਈ, ਬੱਕਰਾ ਬਹੁਤ ਸਿਰੇ ਦਾ। ਮਹਾਰਾਜ ਇਹਦੀ ਉਮਰ ਲੰਮੀ ਕਰੇ, ਆਪਾਂ ਸੇਵਾ ਪਾਣੀ ਉਹਦਾ ਕਰੀ ਜਾਂਦੇ ਹਾਂ। ਜਿੱਦੇ ਤਿਆਰ ਹੋ ਗਿਆ ਕਰਮਾਂ ਵਾਲਾ, ਬੱਕਰੀਆਂ ਦੇ ਛੱਡਿਆ, ਰਿਜ਼ਲਟ ਆਇਆ, ਉਹਦੇ ਪਤਾ ਲੱਗੂ ਕੀ ਚੀਜ਼ ਬਣਦੀ ਆ। ਅੱਜ ਦੀ ਘੜੀ ਤਾਂ ਸਹੀ ਆ ਜਮਾਂ। ਜੁਗਨੂ ਕਿਵੇਂ ਆ ਜੁਗਨੂ? ਐ ਮਾਰਦਾ ਗੇੜੇ ਜੁਗਨੂ। ਤੇ ਬਰੀਡ ਦੀ ਆਪਾਂ ਗੱਲ ਕਰੀਏ, ਆਪਣੇ ਬਾਈ ਗੁਰਦਾਸ ਮਿਠੜੀ ਵਾਲੇ ਕੋਲ ਵਧੀਆ ਬਰੀਡ ਹੈ, ਬੱਕਰੀਆਂ ਬਹੁਤ ਚੰਗੀਆਂ ਨੇ ਬਾਈ। ਦੁੱਧ ਦੇ ਪੱਖੋਂ, ਦੁੱਧ ਵਾਲੇ ਪੱਖੋਂ ਵੀ ਬਹੁਤ ਚੰਗੀਆਂ। ਤੇ ਜੇ ਬੱਕਰਿਆਂ ਦੀ ਗੱਲ ਕਰੀਏ ਤਾਂ ਦੋ ਦੋ ਕੁਆਂਟਲ ਦੇ ਬੱਕਰੇ ਬਾਈ ਮੈਂ ਵੇਖੇ ਆ, ਦੋ ਦੋ ਕੁਆਂਟਲ ਵਜਨ ਦੇ ਆਂਡੂ ਬੱਕਰੇ, ਬੱਕਰੀਆਂ ਲਾਉਂਦੇ ਹੋਏ ਦੋ ਦੋ ਕੁਆਂਟਲ ਵਜਨ ਬੱਕਰਿਆਂ ਦਾ ਬਾਈ ਕੋਈ ਮਾਮੂਲੀ ਜਿਹੀ ਗੱਲ ਨਹੀਂ, ਦੋ ਕੁਆਂਟਲ ਵਜਨ ਲੈ ਜਾਣਾ ਬੱਕਰੇ ਦਾ, ਐਡੇ ਐਡੇ ਤਗੜੇ ਬੋਕ ਬਾਈ ਹੈ ਨਾ। ਤਾਂਹੀਓ ਆਪਾਂ ਬੱਚਾ ਲਿਆ ਬਾਈ ਤੋਂ, ਬਹੁਤ ਹੀ ਚੰਗੀ ਬਰੀਡ ਆ ਬਾਈ। ਤੇ ਬਾਈ ਦੀ ਮਿਹਨਤ ਨੂੰ ਸਲਾਮ ਆ ਬਾਈ, ਜਿਨ੍ਹਾਂ ਨੇ ਹੈ ਨਾ ਬਰੀਡ ਸਾਂਭ ਕੇ ਰੱਖੀ ਹੈ। ਤੇ ਸਿਰੇ ਦੀ ਬਰੀਡ ਆ, ਚੰਗੀ ਤੋਂ ਚੰਗੀ ਬਾਈ, ਚੰਗੀਆਂ ਬੱਕਰੀਆਂ, ਚੰਗੀਆਂ ਪੱਠਾਂ, ਚੰਗੇ ਬੱਕਰੇ, ਚੰਗੇ ਬੋਕ। ਤੇ ਬਾਈ ਦੇਖ ਬਰੀਡ ਨੂੰ ਸਾਂਭ ਕੇ ਰੱਖਿਆ, ਆਪਾਂ ਉਹਨਾਂ ਦੀ ਮਿਹਨਤ ਨੂੰ ਸਲਾਮ ਕਰਦੇ ਹਾਂ ਬਾਈ। ਤੇ ਗਾਹਾਂ ਉਹਨਾਂ ਉਹਨਾਂ ਨੇ ਮੰਨ ਲਾ ਬਰੀਡ ਸਾਂਭੀ, ਪਾਲ ਪਲੋਸ ਕੇ ਵਧੀਆ ਸੁਧਾਰੀ ਬਰੀਡ, ਵਧੀਆ ਪਿਓਰ ਬੀਟਲ ਦੇ ਵਿੱਚ ਕੀਤਾ, ਗਾਹਾਂ ਫਿਰ ਆਪਾਂ ਨੂੰ ਦਿੱਤੀ, ਗਾਹਾਂ ਆਪਾਂ ਕੰਮ ਤੋਰਿਆ ਹੈ ਨਾ ਬਾਈ।
ਤੇ ਕਿੱਡਾ ਕਿੱਡੀ ਵਧੀਆ ਗੱਲ ਆ। ਕਹਿਣ ਦਾ ਮਤਲਬ ਇਹ ਆ ਵੀ ਵੀ ਬਹੁਤ ਹੀ ਚੰਗਾ, ਮੰਨ ਕੇ ਚੱਲੋ ਵਧੀਆ ਬਾਈ ਦਾ ਸੁਭਾਅ ਹੈਗਾ। ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ ਬੱਚਾ ਬਾਹਲਾ ਮਹਿੰਗਾ ਜਾਂ ਕਿਵੇਂ ਵੀ, ਹੈ ਨਾ, ਹਿਸਾਬ ਨਾਲ ਚੀਜ਼ ਦੇਣੀ ਹੈ ਜਿੰਨੇ ਕੁ ਦਾ ਮਾਲ ਹੈਗਾ, ਮਾਲ ਮੁੱਲ ਨਾਲ। ਇਹ ਨਹੀਂ ਹੈਗਾ ਵੀ ਜੇ ਅਣਜਾਣ ਬੰਦਾ ਵਗ ਗਿਆ ਤਾਂ ਕੱਪੜੇ ਲਾਹ ਲੈਣੇ ਆ, ਉਹ ਕੰਮ ਤਾਂ ਹੈ ਨਹੀਂ ਗਾ। ਤੇ ਬਾਈ ਦਾ ਸੁਭਾਅ ਬਹੁਤ ਵਧੀਆ ਬਾਈ, ਹੈ ਨਾ। ਤੇ ਵਧੀਆ ਬੱਚਾ ਦਿੱਤਾ ਆਪਾਂ ਨੂੰ, ਜਿਵੇਂ ਬਾਈ ਨੇ ਆਖਿਆ ਸੀ ਬਾਈ ਉਵੇਂ ਹੀ ਹੈਗਾ, ਕੋਈ ਇਹ 'ਚ ਗੱਪ ਝੂਠ ਨਹੀਂ ਹੈਗਾ। ਨਹੀਂ ਬਾਹਲੇ ਬੰਦੇ ਬਈ ਅਗਲਾ ਕਹਿ ਦਿੰਦਾ ਸਾਨੂੰ ਗੱਪ ਮਾਰ ਕੇ ਦੇਤਾ, ਸਾਨੂੰ ਹੋਰ ਦਾ ਚੱਕ ਕੇ ਦੇਤਾ, ਹੋਰ ਬੋਕ ਦਾ ਚੱਕ ਕੇ ਦੇਤਾ, ਬੱਕਰੀ ਮਗਰ ਲਾ ਕੇ ਦੇਤਾ, ਸੌ ਗੱਲਾਂ ਹੁੰਦੀਆਂ ਬਾਈ, ਹੈ ਨਾ। ਜਿਵੇਂ ਬਾਈ ਨੇ ਆਖਿਆ ਸੀ ਬਾਈ ਵੀ ਆਹ ਆਹ ਬੱਕਰੀ ਆਹ ਬੋਕ ਆ ਸਾਰਾ ਕੁਛ, ਹੈ ਨਾ, ਉਵੇਂ ਹੀ ਹੈਗਾ ਸਾਰਾ ਕੁਛ। ਤੇ ਬਰੀਡ ਬਾਈ ਬਹੁਤ ਹੀ ਚੰਗੀ ਬਰੀਡ ਆ ਤੇ ਆਪਾਂ ਨੂੰ ਤਾਂ ਵਧੀਆ ਲੱਗੀ ਬਾਈ, ਹੈ ਨਾ। ਤੇ ਆਪਾਂ ਬੱਚਾ ਲਿਆਂਦਾ ਤੇ ਅੱਜ ਦੀ ਘੜੀ ਦਾ ਵਧੀਆ, ਮਹਾਰਾਜ ਤੰਦਰੁਸਤੀ ਬਖਸ਼ੇ ਆਪਣੇ ਬੱਚਿਆਂ ਨੂੰ। ਮੰਨ ਲਾ ਇੱਕ ਬਾਘ ਬਲੱਡ ਲਾਈਨ ਦਾ, ਇੱਕ ਬਾਈ ਗੁਰਦਾਸ ਤੋਂ ਲਿਆਂਦਾ। ਤੇ ਮੈਨੂੰ ਐਂ ਲੱਗਦਾ ਵੀ ਬਾਘ ਵਾਲਾ ਹਜੇ ਉਹਦੇ ਨਾਲੋਂ ਵੱਡਾ ਉਮਰ 'ਚ, ਉਹ ਛੋਟਾ। ਮੈਨੂੰ ਲੱਗਦਾ ਸ਼ੱਕ ਜਿਹਾ ਵੀ ਉਹ ਛੋਟਾ ਹੋਊਗਾ ਬਾਹਲਾ ਦਾ, ਕਹਿੰਦਾ ਨਹੀਂ ਕੋਈ ਵੀਹ ਦਿਨ ਤੇ ਪੰਦਰਾਂ ਵੀਹ ਦਿਨਾਂ ਦਾ ਫਰਕ ਹੋ ਸਕਦਾ। ਤੇ ਦੇਖਣ ਨੂੰ ਬਾਈ ਆਪਣਾ ਚਿੱਟਾ ਡੱਬਾ ਬਾਈ ਗੁਰਦਾਸ ਵਾਲਾ ਉਹਦੇ ਨਾਲੋਂ ਵੱਡਾ ਲੱਗਦਾ ਕੱਦ 'ਚ, ਸਰੀਰ ਪੱਖੋਂ, ਲੰਬਾਈ, ਉਚਾਈ, ਮੂੰਹ, ਮੱਥਾ, ਸਿੰਗ, ਕੰਨ, ਅੱਖ ਸਾਰਾ। ਮੈਂ ਕਹਿੰਦਾ ਯਾਰ ਛਾਤੀ ਛੁੱਤੀ, ਪਿੱਠ ਪੁੜਾ ਯਾਰ ਕਿਸੇ ਪੱਖੋਂ ਮਾੜਾ ਨਹੀਂ ਹੈਗਾ। ਬਹੁਤ ਹੀ ਚੰਗੀ ਬਰੀਡ ਮੰਨ ਲਾ ਤਿਆਰ ਕੀਤੀ ਹੈ ਬਾਈ ਨੇ ਪੂਰੀ ਸਿਰੇ ਦੀ, ਗਾਹਾਂ ਆਪਾਂ ਨੂੰ ਦਿੱਤੀ, ਗਾਹਾਂ ਆਪਾਂ ਕੰਮ ਚਲਾਈ ਜਾਂਦੇ, ਹਨਾ। ਹੁਣ ਆਪਾਂ ਗਾਹਾਂ ਬੱਕ ਬੱਕਰੀਆਂ ਦੇ ਛੱਡਾਂਗੇ, ਗਾਹਾਂ ਬੱਚੇ ਚੰਗੇ ਆਉਣਗੇ ਬਾਈ। ਤਾਂ ਜੇ ਚੰਗੀ ਚੀਜ਼ ਲਵਾਂਗੇ, ਕਹਿਣ ਦਾ ਭਾਵ ਯਾਰ, ਤਾਂ ਚੰਗੇ ਪੈਸੇ ਆਪਾਂ ਕਮਾ ਲਾਂਗੇ। ਤੇ ਜੇ ਹੁਣ ਤੁਸੀਂ ਬਾਹਲੇ ਬਾਈ ਹੁਣ ਪਤਾ ਕੀ ਕਰਦੇ ਆ, ਆਪਣੇ ਕੋਲੇ ਆਉਂਦੇ ਆ ਬਾਈ ਦਸ ਬਾਰਾਂ ਹਜ਼ਾਰ ਵਾਲੀ ਬੱਕਰੀ ਲੈਣੀ ਆ, ਪੰਦਰਾਂ ਪੰਦਰਾਂ ਹਜ਼ਾਰ ਵਾਲੀ ਬੱਕਰੀ ਬਾਈ ਜੀ ਵੀਹ ਹਜ਼ਾਰ ਦਾ ਬੱਚਾ ਨਹੀਂ ਪੈਦਾ ਕਰਦੀ। ਉਹ ਕਰ ਵੀ ਦਿੰਦੀ ਆ ਬਈ, ਇਹੋ ਜਿਹੀ ਗੱਲ ਨਹੀਂ ਕੋਈ, ਬਰੀਡ ਦੇ ਹਿਸਾਬ ਨਾਲ ਹੁੰਦਾ। ਹੁਣ ਬੱਕਰੀ ਦੇ ਭਾਅ ਬਹੁਤ ਉੱਚੇ ਹੋ ਗਏ, ਮੰਨ ਕੇ ਚੱਲੋ ਜਿਹੜੀ ਚੰਗੀ ਬਰੀਡ ਆ ਉਹਦੇ ਭਾਅ ਬਹੁਤ ਉੱਚੇ ਵਗ ਗਏ ਬਾਈ। ਆਪਾਂ ਨੂੰ ਵੀ ਪਤਾ ਜਿਹੜੀ ਚੀਜ਼ ਦੀ ਮੰਗ ਹੋ ਜੇ ਉਹਦਾ ਰੇਟ ਵੱਧ ਜਾਂਦਾ ਹੁੰਦਾ। ਤੇ ਵਧੀਆ ਬਰੀਡ 'ਤੇ ਜੇ ਆਪਾਂ ਪੈਸੇ ਲਾਵਾਂਗੇ ਤਾਂ ਚੰਗੇ ਰੁਪਈਏ ਕਮਾ ਲਾਂਗੇ, ਹੈ ਨਾ। ਜਿਵੇਂ ਹੁਣ ਆਪਾਂ ਬੱਕਰੇ ਲਿਆਂਦੇ ਆ, ਤੁਹਾਨੂੰ ਦੱਸ ਕੇ ਹਟੇ ਵੀ ਫਲਾਨੇ ਫਲਾਨੇ ਬੰਦਿਆਂ ਤੋਂ ਲਿਆਂਦੇ ਆ ਬਾਈ। ਤੇ ਆਪਾਂ ਤਾਂ ਬਹੁਤ ਹੀ ਚੰਗਾ ਯਾਰ ਮੰਨ ਲਾ ਦੇਖਿਆ ਉਹਨਾਂ ਦਾ ਸਿਸਟਮ ਸਾਰਾ ਬੱਕਰੀਆਂ ਦਾ, ਬੋਕਾਂ ਦਾ, ਬੱਚੇ ਸਾਰੇ ਦੇਖ ਕੇ ਫਿਰ ਆਪਾਂ ਬੱਚੇ ਚੱਕ ਲਏ ਆ। ਮੰਨ ਲਾ ਬਾਈ ਇੱਕ ਉਹ ਲਾਲ ਡੱਬਾ, ਇੱਕ ਆ ਚਿੱਟਾ ਡੱਬਾ ਬਾਈ ਗੁਰਦਾਸ ਵਾਲਾ। ਤੇ ਬੱਕਰਾ ਤੁਸੀਂ ਦੇਖ ਸਕਦੇ ਹੋ ਸ਼ਾਨਦਾਰ ਸਰੀਰ, ਪੂਛ ਦੇਖੋ ਬਾਈ ਕਿੱਡੀ ਪੂਛੜ ਦੇ ਕਿੱਡਾ, ਅਗਲਾ ਕਹਿੰਦਾ ਪੂਛ ਲੰਮੀ ਹੋਣੀ ਚਾਹੀਦੀ ਆ, ਪੂਛ ਬਹੁਤ ਲੰਮੀ ਹੈ ਜਗਨੂ ਓਏ। ਤੇ ਮੰਨ ਲਾ ਇਹ ਆ ਹੁਣ ਦੋਨੇ ਇਕੱਠੇ ਖੜ ਗਏ। ਹੁਣ ਤੁਸੀਂ ਦੇਖ ਲਓ ਕੱਦ 'ਚ ਕਿਹੜਾ ਵੱਡਾ ਲੱਗਦਾ, ਉਰਲਾ ਛੋਟਾ, ਉਮਰ 'ਚ ਛੋਟਾ, ਉਚਾਈ ਵੱਧ ਲੱਗਦੀ ਉਹਦੇ ਨਾਲੋਂ, ਦੇਖ ਲਓ।
ਐ ਐ ਫਰਕ ਹੁੰਦਾ ਬਾਈ ਬਰੀਡ ਦਾ, ਬਰੀਡ ਦਾ ਫਰਕ ਐ ਹੁੰਦਾ। ਹੁਣ ਆਪਾਂ ਇਹਨੂੰ ਬਾਹਲਾ ਚੰਗਾ ਮੰਨਦੇ ਸੀ ਬਾਈ, ਹੈ ਨਾ, ਜਦੋਂ ਇਹ ਮੇਰੇ ਕੋਲ ਇਕੱਲਾ ਸੀ। ਜਦੋਂ ਬਾਈ ਹੁਣ ਮੈਂ ਬਾਈ ਗੁਰਦਾਸ ਤੋਂ ਲਿਆਂਦਾ, ਇਹਦੀ ਸੇਵਾ ਪਾਣੀ ਕੀਤਾ, ਛੋਟਾ ਜਿਹਾ ਲਿਆਂਦਾ ਸੀ ਬਾਈ, ਅਤੇ ਹੁਣ ਤਾਂ ਸੁੱਖ ਨਾਲ ਅੱਠ ਨੌ ਮਹੀਨਿਆਂ ਦਾ ਹੋ ਰਿਹਾ, ਅਤੇ ਹੁਣ ਇਹ ਚੰਗਾ ਲੱਗਦਾ ਆਪ ਨੂੰ ਮੰਨ ਲਾ, ਹੈ ਨਾ, ਅਤੇ ਵੀ ਇਹ ਉਹਦੇ ਨਾਲੋਂ ਜ਼ਿਆਦਾ ਚੰਗਾ ਬਣੂਗਾ। ਬਾਈ ਗੁਰਦਾਸ ਵਾਲਾ ਕਹਿਣ ਦਾ ਵਾ ਉਰਲਾ ਚਿੱਟਾ ਡੱਬਾ ਵੀ ਉਹ ਬਾਗ ਵਾਲੀ ਬਲੱਡ ਲਾਈਨ ਦਾ, ਉਹਦੇ ਨਾਲੋਂ ਇਹ ਜ਼ਿਆਦਾ ਚੰਗਾ ਬਣੂਗਾ ਬਈ, ਇੰਨਾ ਇੰਨਾ ਮੈਨੂੰ ਪਤਾ। ਬਾਕੀ ਤੁਸੀਂ ਬਈ ਦੇਖਦੇ ਹੀ ਰਹਿੰਦੇ ਹੋ, ਕਮੈਂਟਾਂ ਦੇ ਵਿੱਚ ਤੁਸੀਂ ਦੱਸ ਦਿਓ ਕਿਹੜਾ 'ਚ ਵੱਧ ਚੰਗਾ ਬਣੂਗਾ, ਹੈ ਨਾ। ਅਤੇ ਊਂ ਵੈਸੇ ਆਪਾਂ ਤਾਂ ਰੱਖੇ ਦੋਨੇ ਸ਼ੌਂਕ ਨਾਲ, ਇਹ ਇਹ ਨਹੀਂ ਹੈਗਾ ਵੀ ਆਪਾਂ ਉਹਨੂੰ ਉਹ ਕਰਦੇ ਹਾਂ, ਰੱਖੇ ਦੋਨੇ ਸ਼ੌਂਕ ਨਾਲ ਆ ਬਾਈ, ਸ਼ੌਂਕ ਨਾਲ ਪੁੱਤਾਂ ਵਾਂਗੂ ਪਾਲੇ ਆਪਾਂ। ਅਤੇ ਉਹ ਮਤਲਬ ਕਹਿੰਦਾ ਇਹ ਆ ਵੀ ਸਰੀਰ ਦੇ ਸਰੀਰ ਪੱਖੋਂ ਕੱਦ ਉਚਾਈ ਲੰਬਾਈ ਦੇ ਵਿੱਚ ਇਹ ਉਮਰ 'ਚ ਛੋਟਾ ਅਤੇ ਸਰੀਰ ਪੱਖੋਂ ਇਹ ਅੱਗੇ ਜਾ ਰਿਹਾ ਉਹਦੇ ਨਾਲੋਂ। ਕਹਿਣ ਦਾ ਮਤਲਬ ਇਹ ਆ ਵੀ ਐਂ ਹੁੰਦਾ ਬਰੀਡ ਦਾ ਫਰਕ, ਵੀ ਬਰੀਡ ਬਾਈ ਬਹੁਤ ਹੀ ਚੰਗੀ ਬਰੀਡ ਹੈ, ਅਤੇ ਜਿਵੇਂ ਜਿਵੇਂ ਆਪਾਂ ਸੇਵਾ ਕਰਦੇ ਜਾਵਾਂਗੇ, ਦਾਣਾ ਪਾਣੀ ਪਾਉਂਦੇ ਜਾਵਾਂਗੇ, ਉਵੇਂ ਉਵੇਂ ਬਾਈ ਅੱਗੇ ਵਾਧਾ ਹੁੰਦਾ ਜਾਂਦਾ, ਬਰੀਡ ਵੱਧਦੀ ਤੁਰੀ ਜਾਂਦੀ ਹੈ ਵਧੀਆ। ਇੱਕ ਬਰੀਡ ਉਹ ਹੁੰਦੀ ਹੈ ਬਾਈ ਪੂਰੀ ਫੁੱਲ ਸੇਵਾ ਕਰਕੇ ਵੀ ਨਹੀਂ ਵੱਧਦੀ, ਫਿਰ ਉਹ ਕਾਹਦੀ ਬਰੀਡ ਹੈ ਬਾਈ, ਹੈ ਨਾ, ਉਹ ਬਲੱਡ ਲਾਈਨ ਕਾਹਦੀ ਹੈ? ਜੇ ਹੁਣ ਆਪਾਂ ਸੇਵਾ ਪਾਣੀ ਕਰੀ ਜਾਂਦੇ, ਉਹਨੇ ਅੱਗੇ ਗਰੋਥ ਹੀ ਨਾ ਕੀਤੀ, ਕੱਦ ਨਾ ਕਰਿਆ, ਲੰਬਾਈ ਨਾ ਕਰੀ ਜਾਂ ਹੋਰ ਨਾ ਕੀਤਾ, ਫਿਰ ਉਹਦਾ ਕੀ ਫਾਇਦਾ, ਹੈ ਨਾ ਬਾਈ। ਅਤੇ ਮੰਨ ਕੇ ਚੱਲੋ ਵੀ ਜਿਹੜੇ ਜੇ ਆਪਾਂ ਮਾੜਾ ਮੋਟਾ ਦਾਣਾ ਪਾਣੀ ਪਾਉਂਦੇ ਹਾਂ, ਉਹ ਸਰੀਰ ਨੂੰ ਲੱਗੇ, ਪਸ਼ੂ ਦੇ ਵਾਧਾ ਹੋਵੇ, ਫਿਰ ਪਤਾ ਲੱਗਦਾ ਬਰੀਡ ਦਾ ਵੀ ਹਾਂ ਭਾਈ। ਹੁਣ ਜੇ ਇੱਕ ਹਿਸਾਬ ਇੱਕ ਪਾਸੇ ਤਾਂ ਇਕੱਲੇ ਦਾਣਿਆਂ 'ਤੇ ਖੜ੍ਹਾ ਪਸ਼ੂ, ਇੱਕ ਪਾਸੇ ਬਈ ਸੁੱਕੇ ਨੀਰੇ 'ਤੇ ਪਲਦਾ। ਸੁੱਕੇ ਨੀਰੇ ਵਾਲਾ ਜੇ ਚੰਗੀ ਬਰੀਡ ਦਾ ਹੋਊਗਾ, ਉਹ ਸੁੱਕੇ ਨੀਰੇ 'ਤੇ ਉਹਨਾਂ ਵਧੂ ਫੁੱਲੂਗਾ ਬਾਈ, ਜਿਹੜਾ ਜੇ ਜਿਹੜਾ ਬਿਨਾਂ ਬਰੀਡ ਤੋਂ ਦਾਣਿਆਂ 'ਤੇ ਖੜ੍ਹਾ ਗਾ। ਬਰੀਡ ਦਾ ਇੰਨਾ ਫਰਕ ਹੁੰਦਾ, ਇਸ ਕਰਕੇ ਕਹਿੰਦੇ ਆ ਚੰਗੀ ਬਰੀਡ 'ਤੇ ਕੰਮ ਕਰੋ ਬਾਈ। ਅਤੇ ਆਪਾਂ ਤੁਹਾਨੂੰ ਵਿੱਚ ਬੱਕਰੇ ਦਿਖਾ ਦੇ ਵੀ ਕਿਹੜੀ ਕਿਹੜੀ ਬਲੱਡ ਲਾਈਨ ਦੇ ਆਪਾਂ ਰੱਖ ਰਹੇ ਹਾਂ, ਅਤੇ ਬਈ ਉਹੀ ਬਰੀਡ 'ਤੇ ਤੁਸੀਂ ਜੇ ਕੰਮ ਕਰੋਗੇ ਤਾਂ ਵਧੀਆ ਰਹੋਗੇ, ਤੁਹਾਡੇ ਪੈਸੇ ਲੱਗੇ ਰਾਸ ਆ ਜਾਣਗੇ। ਕਹਿਣ ਦਾ ਭਾਵ ਇਹ ਆ, ਕਿਉਂ ਨਵੇਂ ਬੰਦਿਆਂ ਨਾਲ ਬਾਈ ਅਪ ਮੈਂ ਮੇਰੇ ਤੇਰੇ ਵਰਗਿਆਂ ਤੋਂ ਇਕੱਠੀਆਂ ਕਰੀਆਂ ਹੁੰਦੀਆਂ ਬੱਕਰੀਆਂ ਪਹਿਲਾਂ, ਮੈਂ ਵੀ ਉਰਾਂ ਪਰਾਂ ਤੋਂ ਇਕੱਠੀਆਂ ਕਰੀਆਂ ਬਾਈ, ਇੱਕ ਇੱਕ ਰੁਪਈਆ ਨਹੀਂ ਕਮਾਇਆ ਉਹਨਾਂ ਤੋਂ। ਜਦੋਂ ਬਾਈ ਆਪਾਂ ਆਹ ਜਿਹੜੇ ਨਾਮੀ ਬੰਦੇ ਆ, ਫਾਰਮਾਂ ਦੇ ਵਿੱਚ ਨਾਂ ਚੱਲਦਾ ਜਿਹੜੇ ਬੰਦਿਆਂ ਦਾ, ਵਧੀਆ ਬਲੀ ਬਰੀਡ 'ਤੇ ਕੰਮ ਕਰ ਰਹੇ ਆ, ਉਹਨਾਂ ਤੋਂ ਬਾਈ ਆਪਾਂ ਬੱਚੇ ਬੱਕਰੇ ਲਏ ਆ, ਅਤੇ ਹੁਣ ਬਾਈ ਸਿਸਟਮ ਠੀਕ ਲੱਗਦਾ। ਹੁਣ ਆਪਦੇ ਮਨ ਨੂੰ ਵੀ ਯਾਰ ਸਕੂਨ ਆ ਬਾਈ ਵੀ ਹਾਂ ਯਾਰ ਆਪਣੇ ਕੋਲੇ ਕੁਛ ਹੈਗਾ, ਹੈ ਨਾ। ਅਤੇ ਪਹਿਲਾਂ ਐਂ ਸੀ ਬਾਈ ਯਾਰ ਕੀ ਬਣੂ, ਕੀ ਹੋਊ, ਕੀ ਨਹੀਂ, ਪਹਿਲਾਂ ਇਹ ਸਿਸਟਮ ਸੀਗਾ। ਅਤੇ ਆਪਾਂ ਸਾਰਿਆਂ ਨੂੰ ਬਈ ਇਹੀ ਰਾਏ ਦਿੰਦੇ ਹਾਂ ਵੀ ਚੰਗੀ ਬਰੀਡ 'ਤੇ ਕੰਮ ਕਰੋ, ਵਧੀਆ ਬਲੱਡ ਲਾਈਨ 'ਤੇ ਵਧੀਆ ਬਲੱਡ ਲਾਈਨ ਤਿਆਰ ਕਰੋ ਆਪਦੇ ਘਰ ਦੀ। ਜੇ ਹੁਣ ਆਪਾਂ ਬੋਕ ਲਿਆਂਦਾ, ਬੱਚਾ ਲਿਆਂਦਾ, ਬੋਕ ਪਾਲ ਕੇ ਉਹਨੂੰ ਬੱਕਰੀਆਂ 'ਤੇ ਛੱਡਾਂਗੇ, ਪੱਠਾਂ 'ਤੇ ਛੱਡਾਂਗੇ, ਉਹਨਾਂ ਦੇ ਬੱਚੇ ਹੋਣਗੇ, ਉਹ ਪਾਲਾਂਗੇ, ਉਹ ਆਪਦੇ ਘਰ ਦੀ ਬਰੀਡ ਹੋ ਜੂ ਬਈ ਤਿਆਰ ਫਿਰ। ਇਹ ਚੀਜ਼ ਹੁੰਦੀ ਹੈ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ। ਬਾਈ ਬਣ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਮਾੜਾ ਮੋਟਾ ਬਾਈ ਜ਼ਰੂਰ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰੇ।